ਹਰਮਿੰਦਰ ਸਿੰਘ ਸੀਗਾ ਜੀ, ਪੁੱਤਰ ਜਸਵੰਤ ਸਿੰਘ। ਇਹ ਸਾਢੇ ਕੁ ਸਤਾਰਾਂ ਸਾਲ ਦਾ ਭਰਤੀ ਹੋ ਗਿਆ ਸੀਗਾ। ਹੁਣ ਦੋ ਸਾਲ ਰਹਿੰਦੇ ਸੀ ਰਿਟਾਇਰਮੈਂਟ 'ਚ। ਹੌਲਦਾਰ ਸੀਗਾ ਇਹ ਜੰਮੂ ਕਸ਼ਮੀਰ 'ਚ ਅਨੰਤਨਾਗ ਦੇ ਵਿੱਚ ਇਹਨਾਂ ਦਾ। ਪਹਿਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ। ਰਾਤ ਦੱਸ ਰਹੇ ਨੇ ਵੀ ਬੰਬ ਮਾਰ ਕੇ ਇਹਨਾਂ ਚੋਂ ਚਾਰ ਜਣਿਆਂ ਨੂੰ ਸ਼ਹੀਦ ਕਰਤਾ। ਇੱਕ ਮਾਨੂਪੁਰ ਦਾ ਮੁੰਡਾ ਸੀਗਾ ਇਹਦਾ ਦੋਸਤ, ਇੱਕ ਇਹ ਸੀਗਾ, ਇੱਕ ਕੋਈ ਵਿੱਚ ਅਫਸਰ ਸੀ ਇਹਨਾਂ ਦੇ। ਤੇ
ਕਦੋਂ ਭਰਤੀ ਹੋਏ ਸੀ ਜੀ ਇਹ?
ਇਹਦੀ ਤੇ ਤੇਰਾਂ ਸਾਲ ਦੀ ਸਰਵਿਸ ਚੌਦਾਂ ਸਾਲ ਦੀ ਹੋ ਗਈ ਸੀਗੀ ਜੀ। ਸਾਨੂੰ ਤਾਂ ਹੁਣ ਮੇਰੇ ਚੇਤੇ ਦੋ ਸਾਲ ਰਹਿ ਗਏ ਸੀਗੇ ਇਹਦੇ ਵੀ। ਦੋ ਕੁਆਰਾ ਮੁੰਡਾ ਸੀਗਾ, ਛੱਬੀਵਾਂ ਸਾਲ ਸੀਗਾ ਜੀ ਇਹਦਾ।
ਆਖਰੀ ਵਾਰ ਕਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ?
ਕੱਲ੍ਹ ਪਰਿਵਾਰ 'ਚ ਇਹ ਹੋਈ ਆ ਜੀ ਸਾਰੀ। ਕੱਲ੍ਹ ਕਹਿ ਰਿਹਾ ਸੀ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ, ਪੰਜ ਦਿਨ ਤੋਂ ਅਸੀਂ ਭੁੱਖੇ ਆ, ਪਾਣੀ ਵੀ ਨਹੀਂ ਮਿਲਿਆ, ਵੀ ਅਸੀਂ ਪਹਾੜ ਦੀ ਮਿੱਟੀ ਖਾ ਖਾ ਕੇ ਕਿਸੇ ਗੁਜ਼ਾਰਾ ਕਰ ਰਹੇ ਹਾਂ, ਵੀ ਰੋੜੀ ਆਉਂਦੀ ਆ ਥੁੱਕ ਦਿੰਦੇ ਆ, ਵੀ ਸਾਡੇ ਅਸੀਂ ਜਮਾਂ ਹੀ ਚਾਰ ਚੁਫੇਰੇ ਘਿਰੇ ਹੋਏ ਆ। ਸਾਰੀ ਵੀਡੀਓ ਵੀ ਭੇਜੀ ਆ ਉਹਨੇ ਸਾਰੀ, ਕੱਲ੍ਹ ਫਾਇਰਿੰਗ ਹੁੰਦੀ ਰਹੀ।
ਕਿੰਨੇ ਦਿਨ ਤੋਂ ਘਿਰੇ ਹੋਏ ਸੀ, ਦੱਸਿਆ ਕੁਛ?
ਇਹ ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਜੀ। ਫਾਇਰਿੰਗ ਚੱਲਦੀ ਨੂੰ ਨੌ ਦਿਨ ਹੋ ਗਏ, ਹਾਲੇ ਪੰਜ ਦਿਨ ਤੋਂ ਘਿਰੇ ਹੋਏ ਸੀਗੇ ਇਹ ਪੂਰੇ ਆ ਚਾਰ ਚੁਫੇਰਿਓਂ ਘਿਰੇ ਹੋਏ ਸੀਗੇ ਅੱਤਵਾਦੀਆਂ ਦੇ ਵਿੱਚ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇੱਕ ਦਾ ਛੋਟਾ ਭਰਾ ਹੈ ਜੀ, ਇਹ ਭੈਣ ਪਈ ਆ ਮੰਜੇ ਤੇ, ਇੱਕ ਮੈਂਟਲੀ ਅਪਸੈਟ ਆ ਉਹ, ਇੱਕ ਮਾਤਾ ਇੱਕ ਪਿਤਾ ਜੀ।
ਤੇ ਕੀ ਉਹਦੇ ਸੁਪਨੇ ਕੀ ਸੀਗੇ ਜੀ ਉਹਦੇ?
ਸੁਪਨੇ ਇਹੀ ਸੀ ਜੀ, ਉਹ ਹਫ਼ਤੇ ਤੱਕ ਆ ਕੇ ਆਪਣਾ ਕੋਠੀ ਪਾਉਣ ਲੱਗਿਆ ਸੀ, ਨਕਸ਼ਾ ਬਣਾਇਆ ਹੋਇਆ ਸੀਗਾ, ਆ ਕੇ ਮੈਂ ਗੱਡੀ ਲਊਂਗਾ ਫੇਰ ਵਿਆਹ ਕਰਾਊਂਗਾ। ਬਸ ਦਿਲ ਦੀਆਂ ਦਿਲ 'ਚ ਰਹਿ ਗਿਆ, ਦਿਲ ਦੀਆਂ ਦਿਲ 'ਚ ਰਹਿ ਗਿਆ, ਦਿਲ ਦੀਆਂ ਦਿਲ 'ਚ ਰਹਿ ਗਿਆ। ਵਾਰ ਵਾਰ ਮੈਂ ਕਹਿੰਦਾ ਸੀ ਪੁੱਤ ਵਿਆਹ ਕਰਾ ਲਾ, ਪੁੱਤ ਵਿਆਹ ਕਰਾ ਲਾ, ਨਹੀਂ ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ, ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ। ਬਸ ਦਿਲ ਦੇ ਅਰਮਾਨ ਦਿਲ 'ਚ ਲੈ ਗਿਆ।
ਤੁ- ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ ਦੇ ਵੀ ਸ਼ਹੀਦ ਹੋ ਗਿਆ ਜੀ?
ਸਵੇਰੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਜੀ ਵੀ ਇਹ ਕੰਮ ਹੋ ਗਿਆ। ਮੈਨੂੰ ਦੁੱਖ ਦੀ ਗੱਲ ਤਾਂ ਇੱਕ ਆ, ਪਿਛਲੇ ਪੰਜ ਦਿਨ ਤੋਂ ਜਵਾਨ ਘਿਰੇ ਹੋਏ ਨੇ, ਕੋਈ ਪ੍ਰਸ਼ਾਸਨ ਨੇ ਪਿੱਛੋਂ ਉਹਨਾਂ ਦੀ ਸਹਾਇਤਾ ਦੇ ਲਈ ਨਾ ਕੋਈ ਜਵਾਨ ਨਾ ਰਾਸ਼ਨ, ਕਿਸੇ ਵੀ ਚੀਜ਼ ਦਾ ਕੋਈ ਇੰਤਜ਼ਾਮ ਨਹੀਂ ਕਰਿਆ। ਬੜੀ ਦੁੱਖ ਵਾਲੀ ਗੱਲ ਆ, ਸਾਡੀ ਫੌਜ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਕਿ ਪੰਜ ਚਾਰ ਦਸ ਖਾੜਕੂ ਆ ਕੇ ਸਾਡੇ ਜਵਾਨਾਂ ਨੂੰ ਇਕਲੇ ਗੋਲੇ ਮਾਰ ਕੇ, ਗ੍ਰਨੇਡ ਮਾਰ ਕੇ ਸ਼ਹੀਦ। ਅੱਜ ਕੱਲ੍ਹ ਤਾਂ ਨਵੀਂ ਤਕਨੀਕ ਆ, ਜਿੱਥੇ ਤੁਹਾਨੂੰ ਪਤਾ ਵੀ ਇੱਥੇ ਛੁਪੇ ਨੇ, ਅਸੀਂ ਕਿਸੇ ਰਗ ਕਿਸੇ ਵੀ ਚੀਜ਼ ਨਾਲ ਹਮਲਾ ਕਰ ਸਕਦੇ, ਡਰੋਨ ਨਾਲ ਹਮਲਾ ਕਰ ਸਕਦੇ ਆ। ਵੱਡੀਆਂ ਵੱਡੀਆਂ ਗੱਲਾਂ ਸਾਡੀਆਂ ਸਰਕਾਰਾਂ ਮਾਰਦੀਆਂ ਨੇ ਕਿ ਇੱਕ ਉੱਥੇ ਉਹਨਾਂ ਤੋਂ ਪੰਜ ਦਸ ਵੀਹ ਅੱਤਵਾਦੀ ਨਹੀਂ ਕੰਟਰੋਲ ਹੋ ਰਹੇ ਤਾਂ ਦੇਸ਼ ਨੂੰ ਕਿਵੇਂ ਕੰਟਰੋਲ ਕਰਨਗੇ? ਠੀਕ ਹੈ, ਬੱਚਾ ਕੱਲ੍ਹ ਦਾ ਲਾਈਵ ਹੋ ਹੋ ਕੇ ਸਾਨੂੰ ਵਾਰ-ਵਾਰ ਦੱਸ ਰਿਹਾ ਸੀ ਵੀ ਕੋਈ ਪਤਾ ਨਹੀਂ ਮੇਰੇ ਕਦ ਹਿੱਕ 'ਚ ਗੋਲੀ ਵੱਜਣੀ ਆ, ਮੇਰੇ ਨਾਲ ਗੱਲ ਕਰੋ। ਪੂਰਾ ਪਰਿਵਾਰ ਨਾਲ ਹੱਸ ਹੱਸ ਗੱਲਾਂ ਕੀਤੀਆਂ ਨੇ ਬੱਚੇ ਨੇ। ਹੈ ਪੰਜ ਪੰਜ ਦਿਨ ਦਾ ਘਿਰਿਆ ਹੋਇਆ ਸੀਗਾ, ਪੰਜ ਦਿਨ ਦਾ ਭੁੱਖਾ ਸੀ, ਨਾ ਪਾਣੀ, ਪਹਾੜਾਂ ਦੀਆਂ ਮਿੱਟੀਆਂ ਖਾ ਖਾ ਗੁਜ਼ਾਰਾ ਕਰਦੇ ਨੇ। ਡੈੱਡ ਬੋਡੀ ਚੱਕਣ ਵਾਸਤੇ ਵੀ ਤਾਂ ਜਵਾਨ ਉਹਦੇ ਕੋਲ ਗਏ ਨੇ, ਪਰ ਉੱਥੇ ਸਰਕਾਰਾਂ ਦਾ ਫਰਜ਼ ਬਣਦਾ ਉਹਨਾਂ ਨੂੰ ਖਾਣਾ ਪਹੁੰਚਾਉਣਾ, ਉਹਨਾਂ ਦੀ ਸਹਾਇਤਾ ਕਰਨੀ, ਤੇ ਜਾਂ ਉਹਨਾਂ ਨੂੰ ਉੱਥੇ ਫੋਰਸ ਹੋਰ ਭੇਜ ਦੇ ਵੀ ਸਾਨੂੰ।
ਜੀ,
ਖੜ੍ਹ ਜਾਓ ਤੇ ਪਿੱਛੇ।
ਮੇਰਾ ਨਾਮ ਜੀ ਗੁਰਮੀਤ ਕੌਰ ਹੈ।
ਤੁਹਾਡੇ ਬੇਟੇ ਦਾ ਨਾਂ ਜਿਹੜਾ ਸ਼ਹੀਦ ਹੋਇਆ, ਕੀ ਨਾਮ ਸੀ ਉਹਨਾਂ ਦਾ ਜੀ?
ਹਰਮਿੰਦਰ ਸਿੰਘ ਆ ਜੀ ਉਹਦਾ ਨਾਮ।
ਕਦੋਂ ਭਰਤੀ ਹੋਇਆ ਸੀਗਾ ਜੀ?
ਭਰਤੀ ਸੋਲਾਂ 'ਚ ਹੋਇਆ ਜੀ।
ਅੱਛਾ ਜੀ, ਤੇ ਹੁਣ ਸ਼ਹੀਦ ਹੋਇਆ, ਤੁਹਾਨੂੰ ਕਿੱਦਾਂ ਪਤਾ ਲੱਗਿਆ? ਤੁਹਾਡੇ ਨਾਲ ਗੱਲਬਾਤ ਹੋਈ ਉਹਦੀ ਕੋਈ?
ਮੇਰੇ ਨਾਲ ਗੱਲਬਾਤ ਦਾ ਰਾਤ ਮੈਂ ਪੰਜ ਵਜੇ ਫੋਨ ਕਰਿਆ ਜਦ ਉਹਨੇ ਕਿਹਾ ਵੀ ਮੈਂ ਬਹੁਤ ਮਜਬੂਰੀ 'ਚ ਖੜਾ ਹਾਂ
ਤੇਰਾਂ ਹਜ਼ਾਰ ਭਰਤੀ ਹੋਏ ਹੋਇਆ ਜੀ।
ਵੀ ਕੋਈ ਭੁੱਖਣ ਭਾਣੇ ਤਿੰਨ ਦਿਨ ਦਾ ਮਿੱਟੀ ਪਾਣੀ ਖਾ ਖਾ ਕੇ ਟਾਈਮ ਪੂਰਾ ਕਰਦਾ, ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ।
ਤਿੰਨ ਦਿਨ ਮਿੱਟੀ ਕੀ ਹੋ ਜਾਏ, ਨਾ ਕੋਈ ਫੌਜ ਦਾ ਹੋਰ,
ਨਾ ਕੋਈ ਕੋਈ ਨਹੀਂ ਸੀ ਉੱਥੇ, ਕਹਿੰਦਾ ਵੀ ਸਾਨੂੰ ਘੇਰਾ ਪਿਆ ਹੋਇਆ, ਫੌਜੀਆਂ ਦਾ ਅੱਤਵਾਦੀਆਂ ਨੇ ਸਾਨੂੰ ਘੇਰਾ ਪਾਇਆ ਹੋਇਆ ਤੇ ਅਸੀਂ ਨਿਕਲ ਕਿਤੇ ਪਾਸੇ ਸਕਦੇ ਨਹੀਂ।
ਨਾ ਕੋਈ ਫੌਜ ਆਈ ਹੋਵੇ।